ਇਤਰੀਵਾਲ ਇੱਕ ਸ਼ਰਾਬ ਦੇ ਬਹੁਤ بڑے ਕੋਟਾਲੇ 'ਚ ਨਾਮਜਦ ਜਿਹੜੇ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ ਅਜਿਹੇ ਬੰਦੇ ਪਰ ਅਸੀਂ ਕਿਹਿਆ ਵਿਸ਼ਵਾਸ ਕਰ ਸਕਦੇ ਆ ਇਤਰੀਵਾਲ ਦਾ ਇੱਥੇ ਸਵਾਗਤ ਨਹੀਂ ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਕੇ ਸਾਡੇ ਪੈਸੇ ਨੂੰ ਇਹਨਾਂ ਨੇ ਜਹਾਜ਼ਾਂ ਦੇ ਧੂਏ 'ਚ ਰੋਲਤਾ ਆਮ ਆਦਮੀ ਪਾਰਟੀ ਨੇ ਅਜਿਹੇ ਬੰਦੇ ਅੱਗੇ ਲਿਗ ਜਾਂਦੇ ਜਿਹੜੇ ਕਿ ਕ੍ਰਿਮੀਨਲ ਐ ਜਿਹੜੇ ਨਸ਼ਿਆਂ ਨੂੰ ਬढ़ावा ਦਿੰਦੇ ਚਾਹੇ ਉਹ ਬਿੰਕੂ ਐ ਚਾਹੇ ਸੀਤਲੁਂਗਰਾਲ ਐ ਅਜਿਹੇ ਬੰਦੇ ਇੱਕ ਨਾ ਇੱਕ ਦਿਨ ਸਲਾਖਾਂ ਦੇ ਪਿੱਛੇ ਜਾਣਗੇ ਅਰਵਿੰਦ ਕੇਜਰੀਵਾਲ ਜ਼ਮਾਨਤ ਕੇ ਬਾਅਦ ਪਹਿਲੀ ਵਾਰ ਪੰਜਾਬ ਆਏ ਆ ਉਹ ਰੋਸ਼ੋ ਕਰਨੇ ਵਾਲੇ ਆਪਣੇ ਉਮੀਦਵਾਰੋਂ ਕੇ ਹੱਕ ਮੀਂ ਤੋ ਕਿਆ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੇ ਸਿੱਤੀ ਮਜ਼ਬੂਤ ਹੋ ਪਾਏਗੀ ਕੇਜਰੀਵਾਲ ਇੱਕ ਸ਼ਰਾਬ ਦੇ ਬਹੁਤ بڑے ਘੁਟਾਲੇ ਚ ਨਾਮਜਦ ਖੇਡ ਤੋ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ ਅਜਿਹੇ ਬੰਦੇ ਪਰ ਅਸੀਂ ਕਿਆ ਵਿਸ਼ਵਾਸ ਕਰ ਸਕਦੇ ਆ ਦਿੱਲੀ ਦੇ ਵਿੱਚ ਬਹੁਤ ਬੜਾ ਸ਼ਰਾਬ ਦਾ ਘਟਾਲਾ ਹੋਇਆ ਤੇ ਉਹੀ ਘਟਾਲਾ ਪੰਜਾਬ ਵਿੱਚ ਵੀ ਹੋਇਆ ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਅਸੀਂ ਉਹ ਕਾਰਵਾਈ ਦੀ ਮੰਗ ਕਰਦੇ ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ ਪੰਜਾਬ ਵਾਲਿਆਂ ਨੇ ਤਾਂ ਅਜੇ ਤੱਕ ਵਾਪਸ ਵੀ ਨਹੀਂ ਲਈ ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਕਟਾਲਾ ਹੋਇਆ ਇਸ ਨੂੰ ਲੁੱਟੋ ਰਿਹਾ ਹੈ ਕੇਂਦਰੀ ਵਾੜ ਦਾ ਇੱਥੇ ਸਵਾਗਤ ਨਹੀਂ ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਗਏ ਸਾਡੇ ਪੈਸੇ ਨੂੰ ਇਹਨਾਂ ਨੇ ਜਹਾਜ਼ਾਂ ਦੇ ਧੂਏ ਚ ਰੋਲਤਾ ਸਾਡੇ ਪੈਸੇ ਪੰਜਾਬ ਦੇ ਪੈਸਾ 80000 ਕਰੋੜ ਦਾ ਕਰਜ਼ਾ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਪਾਰਟੀ ਚ ਲਾ ਰਹੇ ਉਹਨਾਂ ਦੀ ਕੰਪੇਨ ਚਲਾ ਰਹੇ ਸਾਡੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਇਸ ਕਰਕੇ ਅਸੀਂ ਦਾ ਵਿਰੋਧ ਕਰਦੇ ਚਲੰਦਰ ਵੈਸੇ ਵਿਦਾਇ ਸ਼ੀਤਲੰਗਰਾਂ ਨੂੰ ਹਾਈ ਕੋਰਟ ਨੇ ਬਲੈਕ ਮੈਟ ਤੋਂ ਲੇ ਕੇ ਜਾਰੀ ਨੇ ਫੈਸਲਾ ਜੁਆ ਹੈ ਅਦਾਲਤ ਕੇ ਬਲੈਕ ਟੈਂਟ ਫੀਲ ਕੀ ਉਸੇ ਸੇ ਪਹਿਲੇ ਹੀ ਵਿਦਾਇ ਸ਼ੀਤਲੰਗਰਾਂ ਨੇ ਵਕੀਲ ਨੇ ਈ ਬੇਲ ਵਾਪਸ ਲਈ ਬੇਲ ਇਸ ਕਰਕੇ ਲੈ ਲਈ ਕਿ ਪੁਟਕਾਲਿਆਂ ਦੇ ਵਿੱਚ ਲਪਤ ਹੈ ਉਹਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਬੇਲ ਰਿਜੈਕਟ ਹੋਣੀ ਹੈ ਇਸ ਕਰਕੇ ਵਾਪਸ ਲੈ ਲਈ ਅਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਘਰ ਦੇ ਕੋਲ ਤੇ ਨਸ਼ਿਆਂ ਦੀ ਬਹੁਤ ਬੜੀ ਥੇਪ ਮਿਲੀ ਹੈ ਉਹ ਤੇ ਨਾਲ ਉਹਦੀਆਂ ਫੋਟੋਆਂ ਜाहिर ਹੋ ਗਈਆਂ ਉਹਦੇ ਨਾਲ ਲਿੰਕੂ ਦੇ ਜाहिर ਹੋ ਗਏ ਇਸੇ ਕਰਕੇ ਉਹ ਭੱਜਿਆ 19 ਪਰਚੇ ਉਹਦੇ ਦੇ ਦਰਜ ਹੈ ਇਹ ਆਮ ਆਦਮੀ ਪਾਰਟੀ ਦਾ ਐਮਐਲਏ ਆਮ ਆਦਮੀ ਪਾਰਟੀ ਨੇ ਅਜਿਹੇ ਬੰਦੇ ਅੱਗੇ ਲਿਖ ਜਾਂਦੇ ਜਿਹੜੇ ਕਿ ਕ੍ਰਾਈਮਨਲ ਹੈ ਜਿਹੜੇ ਨਸ਼ਿਆਂ ਨੂੰ ਬੜਾਵਾ ਦਿੰਦੇ ਚਾਹੇ ਉਹ ਲਿੰਕੂ ਹੈ ਚਾਹੇ ਸੀਤਲੁੰਗਰਾਲ ਹੈ ਅਜਿਹੇ ਬੰਦੇ ਇੱਕ ਨਾ ਇੱਕ ਦਿਨ ਛਲਾਖਾਂ ਦੇ ਪਿੱਛੇ ਜਾਣਗੇ विजय बीबी जागीर कौर को लेके आपकी जो वीडियो वायरल हुई थी उसके बाद जो विधायक है कांग्रेस के विक्रम चौधरी उन्होंने भगवंत मान को लेटर लिखा था कि आप पर ऐसी वीडियो हस्तीजनक है उस पर कार्रवाई होनी चाहिए जिसके बाद महिला कमीशन ने आपके खिलाफ शिकायत बीजेपी को दी थी अब बीबीजी ने बेशक आपके हक में जो बयान दिया है चाहे उन्होंने सोशल मीडिया के जरिए लेकिन इसे लेके कैसे देखते हैं देखो इन्होंने लोगों को शर्म आनी चाहिए जेडे ਇੱਕ ਪਵਿੱਤਰ ਭੈਣ ਭਾਈ ਆਰਿਕ ਧਾਰਮਿਕ ਆਗੂ ਦੇ ਨਾਲ ਇਸ ਤਰ੍ਹਾਂ ਦਾ ਸਾਡਾ ਰਿਸ਼ਤਾ ਹੁੰਦਾ ਹੈ ਮੈਂ ਉਹਨਾਂ ਨੂੰ ਝੁੱਕ ਕੇ ਪੈਰੀ ਹੱਥ ਨਾਲ ਉਹਨਾਂ ਦੇ ਹੱਥਾਂ ਨੂੰ ਆਪਣੇ ਮੱਥੇ ਨਾਲ ਲਗਾਇਆ ਤੇ ਇਹਨਾਂ ਨੇ ਤਰੋੜ ਮਰੋੜ ਕੇ ਵੀਡੀਓ ਨੂੰ ਗਲਤ ਤਰੀਕੇ ਨਾਲ ਫੇਸ ਕੀਤਾ ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਜੇ ਔਮਨ ਕਮਿਸ਼ਨ ਨੂੰ ਥੋੜੀ ਬਹੁਤੀ ਵੀ ਸ਼ਰਮ ਲਿਹਾਜ਼ ਹੈਗੀ ਹੈ ਤਾਂ ਜੋ ਇੱਕ ਔਰਤ ਬਾਰੇ ਇਹਨਾਂ ਨੇ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਲੋਕਾਂ ਤੇ ਕਾਰਵਾਈ ਕਰਾਵੇ ਜਿਹੜੇ ਲੋਕਾਂ ਨੇ ਗਲਤ ਤੋੜ ਮਰੋੜ ਕੇ ਇਸ ਵੀਡੀਓ ਨੂੰ ਪੇਸ਼ ਕੀਤਾ ਆ ਪੂਚ ਵਾਲੇ ਮਾਮਲੇ ਵਿੱਚ ਪੰਜਾਬ ચૂંટણી ਆਯੋਗ ਨੇ ਜੋ